ਹਾਂਜੀ, ਅਸੀਂ ਲੱਗੇ ਹਾਂ ਚੌਲ ਬਣਾਉਣ। ਦੇਖੋ, ਉਹਦੇ ਲਈ ਪਤੀਲਾ ਰੱਖ ਦਿੱਤਾ ਗੈਸ 'ਤੇ, ਪਿਆਜ਼ ਕੱਟ ਰਹੇ, ਇੱਕ ਪਾਸੇ ਸਬਜ਼ੀ ਹੋ ਗਈ, ਚੌਲ ਭਿਉਂ ਕੇ ਰੱਖ ਦਿੱਤੇ ਸੀ ਮੈਂ ਪਹਿਲਾਂ ਇੱਕ ਗਲਾਸ, ਹੈ ਨਾ। ਅਤੇ ਉਹਦੇ ਲਈ ਪਿਆਜ਼, ਆਲੂ ਅਤੇ ਮਿਕਸ ਵੈਜ ਰੈਡੀ ਕੀਤਾ ਅਤੇ ਹੁਣ ਪਤੀਲੇ ਦੇ ਵਿੱਚ ਆਇਲ ਪਾ ਰਹੀ ਹਾਂ ਮੈਂ ਅਤੇ ਜੀਰਾ ਪਾ ਦਿੱਤਾ ਇਹਦੇ ਵਿੱਚ ਥੋੜ੍ਹਾ ਐਂਡ ਸਬਜ਼ੀਆਂ ਪਾ ਦਿੱਤੀਆਂ ਮਿਕਸ ਇਹਦੇ ਵਿੱਚ, ਜੋ ਕਿ ਗਾਜਰ, ਮਟਰ ਇੱਦਾਂ ਨਾ ਕੱਟਿਆ ਸੀ ਅਤੇ ਉਹ ਪਾ ਦਿੱਤਾ। ਹੁਣ ਆਲੂ ਸੀ ਉਹ ਵੀ ਪਾ ਤੇ ਅਤੇ ਪਿਆਜ਼ ਮੈਂ ਬਾਅਦ ਦੇ ਵਿੱਚ ਪਾਏ ਆ ਥੋੜ੍ਹੇ, ਹੈ ਨਾ। ਹਾਂਜੀ, ਅਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਲੋ ਫਲੇਮ ਦੇ ਉੱਤੇ ਮੈਂ ਸਿਰਫ 2-3 ਕੁ ਮਿੰਟ ਲਈ ਭੁੰਨਣਾ ਅਤੇ ਭੁੰਨੇ ਜਾ ਰਹੇ ਨੇ। ਇੱਕ ਪਾਸੇ ਮੈਂ ਗੈਸ ਦੇ ਉੱਤੇ ਨਾਲ ਦੀ ਨਾਲ ਪਾਣੀ ਵੀ ਗਰਮ ਰੱਖ ਲਿਆ। ਓਨਾ ਟਾਈਮ ਮੈਂ ਸਬਜ਼ੀ ਨੂੰ ਭੁੰਨੂਗੀ। ਲੋ ਫਲੇਮ ਦੇ ਉੱਤੇ ਆ ਇਹ। ਇਹਦੇ ਵਿੱਚ ਮੈਂ ਚਮਚਾ ਨੂਣ ਦਾ ਵੀ ਪਾ ਦਿੱਤਾ ਤਾਂ ਜੋ ਇਹ ਜਿਹੜੀਆਂ ਸਬਜ਼ੀਆਂ ਆਪਾਂ ਨੇ ਪਾਈਆਂ ਨੇ ਇਹ ਥੱਲੇ ਨਾ ਲੱਗਣ। ਇੱਧਰ ਪਾਣੀ ਗਰਮ ਹੋ ਰਿਹਾ ਨਾਲ ਦੀ ਨਾਲ, ਕਿਉਂਕਿ ਗਰਮ ਪਾਣੀ ਦੇ ਵਿੱਚ ਫਿਰ ਜਲਦੀ ਬਣ ਜਾਂਦੇ ਆ। ਇੱਧਰ ਚੌਲ ਭਿਉਂਤੇ ਪਏ ਆ, ਸਬਜ਼ੀਆਂ ਭੁੰਨੀਆਂ ਜਾ ਰਹੀਆਂ ਨੇ। ਵਿੱਚ ਥੋੜ੍ਹੀ ਜਿਹੀ ਲਾਲ ਮਿਰਚ, ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਨਹੀਂ ਨੋ ਵੀ। ਅਤੇ ਮੈਂ ਫਿਰ ਇਹਦੇ ਵਿੱਚ ਪਾਣੀ ਪਾ ਦਿੱਤਾ। ਇੱਕ ਗਲਾਸ ਚੌਲ ਸੀ, 2 ਗਲਾਸ ਪਾਣੀ 'ਤੇ ਮੈਂ ਗਰਮ ਰੱਖ ਦਿੱਤਾ ਸੀ ਗੈਸ 'ਤੇ, ਹੈ ਨਾ। ਅਤੇ ਪਾਣੀ ਪਾ ਕੇ ਮੈਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਪਾਣੀ ਦੇ ਵਿੱਚ ਉਬਾਲ ਕੇ 2 ਕੁ ਮਿੰਟ, ਫਿਰ ਇਹਦੇ ਵਿੱਚ ਮੈਂ ਚੌਲ ਪਾ ਦਿੱਤੇ। ਭਿਉਂਤੇ ਪਏ ਸੀ, 10 ਕੁ ਮਿੰਟ ਭਿਉਂ ਕੇ ਰੱਖੇ ਸੀ ਮੈਂ। ਇਹ ਚੌਲ ਪਾ ਦਿੱਤੇ ਇਹਦੇ ਵਿੱਚ। ਮੈਂ ਸਾਰਾ ਹੀ ਡੱਬਾ ਸਾਫ਼ ਕਰ ਦਿੱਤਾ ਚੌਲਾਂ ਦਾ, ਉਹਦੇ ਨਾਲ ਕੱਲਾ ਕੱਲਾ ਕੱਢ ਕੇ, ਅਤੇ ਇਹਨੂੰ ਥੋੜ੍ਹਾ ਜਿਹਾ ਹਿਲਾਇਆ। ਫਿਰ ਮੈਂ ਇਹਨੂੰ ਢੱਕਣ ਨਾਲ ਢੱਕ ਦਿੱਤਾ। ਢੱਕ ਕੇ ਸਿਰਫ 7-8 ਕੁ ਮਿੰਟ ਪਕਾਇਆ ਹੋਊਗਾ ਮੈਂ, 7-8 ਮਿੰਟ ਦੇ ਲਈ ਇਹ ਜਾਂ ਤੇ ਥੋੜ੍ਹਾ ਅਸੀਂ ਨੇ ਵਿੱਚ ਫਿਰ ਚੱਕ ਕੇ ਦੇਖ ਲਿਆ। ਅਤੇ ਇਤਨੇ ਮੈਂ ਦਹੀਂ ਲੱਗੀ ਤਿਆਰ ਕਰਨ, ਕਿਉਂਕਿ ਚੌਲ ਦਹੀਂ ਨਾਲ ਹੀ ਵਧੀਆ ਲੱਗਦੇ ਆ, ਹੈ ਨਾ। ਅਤੇ ਫਿਰ ਮੈਂ ਗੈਸ ਬੰਦ ਕਰ ਦਿੱਤਾ ਸੀ। ਇਹਨਾਂ ਨੂੰ ਫਿਰ ਮੈਂ 5 ਮਿੰਟਾਂ ਬਾਅਦ ਦੇ ਵਿੱਚ ਪਲੇਟ ਦੇ ਵਿੱਚ ਪਾ ਲਿਆ। ਪਰ ਚੌਲ ਇੰਨੇ ਅਲੱਗ ਅਲੱਗ ਬਣੇ ਸੀ, ਇੰਨੇ ਵਧੀਆ ਬਣੇ ਸੀ ਨਾ, ਇੰਨਾ ਬਹੁਤ ਸੋਹਣੇ ਲੱਗ ਰਹੇ ਸੀ ਪਲੇਟ ਦੇ ਵਿੱਚ ਸੱਚ 'ਚ। ਦੇਖੋ ਕਿੱਦਾਂ ਕੱਲਾ ਕੱਲਾ ਚੌਲ ਪਿਆ, ਕੋਈ ਮਿਕਸਅਪ ਨਹੀਂ ਹੋਇਆ ਅਤੇ ਕੋਈ ਮਰੀਦਾ ਨਹੀਂ ਬਣਿਆ, ਕੋਈ ਜਿੱਦਾਂ ਦੇ ਚੌਲ ਪਾਏ ਸੀ ਉੱਦਾਂ ਦੀ ਆ।